ਗਉੜੀ ਕੀ ਵਾਰ ਮਹੱਲਾ ਪੰਜਵਾਂ। ਰਾਏ ਕਮਲਾ ਦੀ ਮੌਜੂਦਗੀ ਕੀ ਵਾਰ ਕੀ ਧੁਨ ਉੱਪਰ ਗਾਵਣੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪੰਜਵਾਂ। ਹਰ ਹਰ ਨਾਮ ਜੋ ਜਨ ਜਪੈ ਸੋ ਆਇਆ ਪ੍ਰਵਾਨ, ਤਿਸ ਜਨ ਕੈ ਬਲਿਹਾਰਨੇ ਜਿਨ ਭਜਿਆ ਪ੍ਰਭ ਨਿਰਵਾਨ। ਜਨਮ ਮਰਨ ਦੁਖ ਕਟਿਆ ਹਰ ਭੇਟਿਆ ਪੁਰਖ ਸੁਜਾਨ। ਸੰਤ ਸੰਗ ਸਾਗਰ ਤਰੇ ਜਨ ਨਾਨਕ ਸੱਚਾ ਤਾਣ। ਸੰਤ ਸੰਗ ਸਾਗਰ ਤਰੇ ਜਨ ਨਾਨਕ ਸੱਚਾ ਤਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਪਾਂ ਪਾਵਨ ਪਵਿੱਤਰ ਅੰਗ ਤਿੰਨ ਸੌ ਅਠਾਰਾਂ ਤੇ ਸੁਭਾਏਮਾਨ ਸ਼ਲੋਕ ਪੜ੍ਹਿਆ ਹੈ, ਮਹਾਰਾਜ ਕਹਿੰਦੇ ਨਾ, ਜੋ ਮਨੁੱਖ ਪ੍ਰਮਾਤਮਾ ਦਾ ਨਾਮ ਸਿਮਰਦਾ ਹੈ ਉਸ ਦਾ ਜਗਤ ਵਿੱਚ ਆਉਣਾ ਸਫਲ ਸਮਝੋ। ਹਰ ਹਰ ਨਾਮ ਜੋ ਜਨ ਜਪੈ ਸੋ ਆਇਆ ਪ੍ਰਵਾਨ, ਤਿਸ ਜਨ ਕੇ ਬਲਿਹਾਰਨੇ ਜਿਨ ਭਜਿਆ ਪ੍ਰਭ ਨਿਰਬਾਣ। ਮਹਾਰਾਜ ਕਹਿੰਦੇ ਜਿਸ ਮਨੁੱਖ ਨੇ ਵਾਸਨਾ ਰਹਿਤ ਪ੍ਰਭੂ ਨੂੰ ਸਿਮਰਿਆ ਹੈ, ਮੈਂ ਉਸ ਤੋਂ ਸਦਕੇ ਹਾਂ। ਪ੍ਰਭੂ ਪਰਮਾਤਮਾ ਨੇ ਸਾਰੀ ਕੁਦਰਤ ਬਣਾਈ ਆ, ਸਾਰਾ ਸਿਸਟਮ ਬਣਾਇਆ, ਜੀਵਾਂ ਦੀ ਉਤਪਤੀ ਹੋ ਰਹੀ ਆ ਉਹਦੇ ਨਿਯਮ ਮੁਤਾਬਕ, ਪਰ ਆਪ ਵਾਸਨਾ ਰਹਿਤ ਹੈ ਪ੍ਰਭੂ ਪਰਮਾਤਮਾ। ਮਹਾਰਾਜ ਕਹਿੰਦੇ ਜਿਸ ਉਸ ਵਾਸਨਾ ਰਹਿਤ ਪਰਮਾਤਮਾ ਨੂੰ ਜਿਹਨੇ ਜਪਿਆ, ਮਹਾਰਾਜ ਕਹਿੰਦੇ ਉਹ ਤੋਂ ਸਦਾ ਸਦਕੇ ਜਾਂਦੇ ਹਾਂ। ਜਨਮ ਮਰਨ ਦੁੱਖ ਕੱਟਿਆ ਕਦੋਂ ਜੀ? ਹਰ ਭੇਟਿਆ ਪੁਰਖ ਸੁਜਾਨ। ਮਹਾਰਾਜ ਕਹਿੰਦੇ ਉਸ ਨੂੰ ਸੁਜਾਨ ਅਕਾਲ ਪੁਰਖ ਮਿਲ ਪਿਆ ਹੈ ਤੇ ਉਸ ਦਾ ਸਾਰੀ ਉਮਰ ਦਾ ਦੁੱਖ ਕਲੇਸ਼ ਦੂਰ ਹੋ ਗਿਆ। ਜਿਹਨੇ ਪ੍ਰਭੂ ਪਰਮਾਤਮਾ ਦਾ ਸਿਮਰਨ ਕੀਤਾ। ਉਹ ਭੈਣ ਵੀ ਹੋ ਸਕਦੀ ਹੈ, ਭਾਈ ਵੀ ਹੋ ਸਕਦਾ, ਕਿਉਂਕਿ ਇਸਤਰੀ ਪੁਰਸ਼ ਮਨੁੱਖਤਾ ਨੂੰ ਹੀ ਸਮਝਾਇਆ ਨਾ। ਅਗਲੇ ਮਹਾਰਾਜ ਬੰਦ ਚ ਦੱਸਦੇ ਨੇ, ਸਤ ਸੰਗ ਸੰਤ ਸੰਗ ਸਾਗਰ ਤਰੇ, ਜਨ ਨਾਨਕ ਸੱਚਾ ਤਾਣ। ਸੰਤ ਖਿਆਲ ਚ ਰੱਖਣਾ ਜੀ, ਗੁਰੂ ਸੰਤ ਦੀ ਗੱਲ ਹੈ। ਮਹਾਰਾਜ ਕਹਿੰਦੇ, ਹੇ ਦਾਸ ਨਾਨਕ, ਉਸ ਨੂੰ ਇੱਕ ਸੱਚੇ ਪ੍ਰਭੂ ਦਾ ਹੀ ਆਸਰਾ ਹੈ। ਉਸ ਨੇ ਸਤਸੰਗ ਵਿੱਚ ਰਹਿ ਕੇ ਸੰਸਾਰ ਸਮੁੰਦਰ ਤਰ ਲਿਆ ਹੈ। ਉਹ ਸੰਸਾਰ ਸਮੁੰਦਰ ਕਿਵੇਂ ਤਰਨਾ ਹੁੰਦਾ ਜੀ? ਵੀ ਜਗਤ ਦੀਆਂ ਰੋਹ ਰੀਤੀਆਂ ਰਿਵਾਜ ਪਿੱਛੇ ਛੱਡ ਦਿੰਦਾ ਇਨਸਾਨ। ਉਹ ਉਹ ਗੁਰੂ ਦੇ ਸਿਧਾਂਤ ਤੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹਿੰਦਾ ਮਨੁੱਖ। ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ। ਕਿਉਂ ਮੈਨੂੰ ਤਾਂ ਦੁਬਾਰੇ ਬਾਰ-ਬਾਰ ਕਹਿਣਾ ਪੈਂਦਾ ਵੀ ਸਰੀਰ ਕਰਕੇ ਬੀਬੀ ਆ ਜਾਂ ਭਾਈ ਆ, ਤੇ ਕਈ ਵਾਰੀ ਐਂ ਹੁੰਦਾ ਵੀ ਇਹ ਕਹਿੰਦੇ ਮਨੁੱਖ ਨੂੰ ਹੀ ਕਿਹਾ, ਬੀਬੀਆਂ ਦੇ ਮਨ 'ਚ ਗੱਲ ਆ ਜਾਂਦੀ ਆ ਵੀ ਮਨੁੱਖ ਨੂੰ ਹੀ ਕਿਹਾ, ਸਾਨੂੰ ਤਾਂ ਕਿਹਾ ਨਹੀਂ। ਨਹੀਂ, ਉਪਦੇਸ਼ ਸਾਂਝਾ ਹੈ, ਤੇ ਕਿਉਂਕਿ ਮਨੁੱਖ ਵੀ ਲਫ਼ਜ਼ ਸਾਂਝਾ ਹੈ, ਸਰੀਰ ਇਸਤਰੀ ਆ ਚਾਹੇ ਪੁਰਸ਼ ਹੈ। ਕਈਆਂ ਦੇ ਮਨ 'ਚ ਆ ਜਾਂਦੀ ਹੈ, ਬਾਕੀ ਤਾਂ ਸਮਝਦਾਰ ਆ ਸਾਰੇ ਆਪਾਂ, ਪੜ੍ਹਿਆ ਲਿਖਿਆ ਸਮਾਜ ਹੈ, ਸੂਝਵਾਨ ਹੈ। ਮਹਾਰਾਜ ਦੱਸਦੇ ਨੇ, ਸੰਤ ਸੰਗ ਸਾਗਰ ਤਰੇ, ਜਨ ਨਾਨਕ ਸੱਚਾ ਤਾਣ। ਪ੍ਰਭੂ ਪਰਮਾਤਮਾ ਦਾ ਸਿਮਰਨ ਕਰਦਿਆਂ ਪ੍ਰਭੂ ਪਰਮਾਤਮਾ ਦਾ ਆਸਰਾ ਹੀ ਹੁੰਦਾ ਹੈ। ਇਹ ਸਤਸੰਗ ਵਿੱਚ ਰਹਿ ਕੇ ਸੰਸਾਰ ਸਮੁੰਦਰ ਤਰ ਲਿਆ ਜਾਂਦਾ ਹੈ। ਸਤਸੰਗ ਦਾ ਮਤਲਬ ਸੱਤੀ ਸੱਚੀ ਸੰਗਤ, ਗੁਰੂ ਸਾਧੂ ਦੀ ਸੱਚੀ ਸੰਗਤ, ਜਿੱਥੇ ਸੱਚ ਵਰਤਦਾ, ਵੀ ਸੱਚ ਨਾਲ ਹੀ ਜੁੜਨਾ ਇਨਸਾਨ ਨੇ। ਝੂਠ, ਫਰੇਬ, ਬੇਈਮਾਨੀ, ਚੋਰੀ, ਜਾਰੀ, ਠੱਗੀ, ਵਿਸ਼ੇ ਵਿਕਾਰ ਸਭ ਦੂਰ ਹੋ ਗਏ। ਜਗਤ ਦੀਆਂ ਰੋਹ ਰੀਤੀਆਂ ਤੋਂ ਬਚ ਕੇ ਆਪਣਾ ਜੀਵਨ ਬਸਰ ਕਰ ਰਿਹਾ ਗੁਰੂ ਦੇ ਕਹੇ ਅਨੁਸਾਰ। ਜਦੋਂ ਗੁਰੂ ਦੇ ਕਹਿਣੇ ਅਨੁਸਾਰ ਚੱਲ ਪਿਆ ਨਾ ਇਨਸਾਨ, ਬਸ ਫਿਰ ਉਹਦਾ ਰੂਪ ਹੀ ਹੋ ਜਾਂਦਾ। ਮਹੱਲਾ ਪੰਜਵਾਂ। ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਅਗਲੇ ਸ਼ਲੋਕ ਚ, ਭਲਕੇ ਉੱਠ ਪਰਾਹੁਣਾ ਮੇਰੇ ਘਰ ਆਵੋ। ਵਾਹ! ਜੇ ਸਵੇਰੇ ਉੱਠ ਕੇ ਕੋਈ ਗੁਰਮੁਖ ਪ੍ਰਾਹੁਣਾ ਮੇਰੇ ਘਰ ਆਵੇ, ਪਾਉ ਪਖਾਲਾ ਤਿਸ ਕੇ ਮਨ ਤਨ ਨਿਤ ਭਾਵੋ। ਮੈਂ ਉਸ ਗੁਰਮੁਖ ਦੇ ਪੈਰ ਧੋਵਾਂ, ਮੇਰੇ ਮਨ ਵਿੱਚ ਮੇਰੇ ਤਨ ਵਿੱਚ ਉਹ ਸਦਾ ਪਿਆਰਾ ਲੱਗੇ। ਦੇਖੋ ਮਹਾਰਾਜ ਸੱਚੇ ਪਾਤਸ਼ਾਹ ਕਿੰਨਾ ਸਤਿਕਾਰ ਦਿੰਦੇ ਨੇ। ਜੇ ਉੱਠ ਕੇ ਪ੍ਰਾਹੁਣਿਆਂ ਦੀ ਤਰ੍ਹਾਂ ਆਵੇ ਨਾ, ਜਿਵੇਂ ਆਪਣੇ ਪ੍ਰਾਹੁਣੇ ਘਰ ਵਿੱਚ ਆਉਂਦੇ ਨੇ ਤੇ ਕੁਝ ਸਮਾਂ ਰਹਿ ਕੇ ਆਪਣੇ ਕੋਲੋਂ ਫੇਰ ਚਲੇ ਜਾਂਦੇ ਨੇ, ਇਸੇ ਤਰ੍ਹਾਂ ਹੀ ਜੇ ਕਿਤੇ ਭਲਕੇ ਉੱਠ ਕੇ ਰੋਜ਼ ਸਵੇਰੇ ਗੁਰੂ ਦੇ ਘਰ ਆਵੇ ਨਾ ਪ੍ਰਾਹੁਣਿਆਂ ਦੀ ਤਰ੍ਹਾਂ ਚਾਅ ਨਾਲ, ਜਦੋਂ ਪ੍ਰਾਹੁਣਾ ਕਿਸੇ ਦੇ ਘਰ ਜਾਂਦਾ ਜਾਂ ਆਪਾਂ ਜਾਂਦੇ ਹਾਂ ਤੇ ਆਪਾਂ ਨੂੰ ਚਾਅ ਹੁੰਦਾ ਨਾ, ਆਪਾਂ ਜਿਹਦੇ ਘਰ ਲਾਂਭ ਰਿਸ਼ਤੇਦਾਰੀ ਦੇ ਵਿੱਚ ਜਾਣਾ ਉਹਦੇ ਵਾਸਤੇ ਆਪਾਂ ਪ੍ਰਾਹੁਣੇ ਹੁੰਦੇ ਹਾਂ। ਜਿਹੜੇ ਆਪਣੇ ਘਰ ਆਉਂਦੇ ਨੇ ਉਹ ਆਪਣੇ ਵਾਸਤੇ ਪ੍ਰਾਹੁਣੇ ਹੁੰਦੇ ਨੇ। ਆਪਾਂ ਕਹਿ ਦਿੰਦੇ ਨਾ ਪ੍ਰਾਹੁਣੇ ਆਏ ਆ। ਮਹਾਰਾਜ ਕਹਿੰਦੇ ਜੇ ਇਸ ਤਰ੍ਹਾਂ ਕਰੇ ਤਾਂ ਤੇਰੀ ਬਿਰਤੀ ਬਣ ਜੇ ਨਾ, ਕਿਤੇ ਚਾਅ ਦੇ ਨਾਲ ਆਵੇਂ ਤੂੰ ਪ੍ਰਾਹੁਣਿਆਂ ਦੀ ਤਰ੍ਹਾਂ ਗੁਰੂ ਘਰ ਵਿੱਚ, ਤੇ ਗੁਰੂ ਦੀ ਗੱਲ ਸੁਣੇ ਤੇ ਗੁਰੂ ਨਾਲ ਪਿਆਰ ਹੋਵੇ ਤੇਰਾ, ਬਸ ਫਿਰ ਬਣ ਗਈ ਗੱਲ। ਫੇਰ ਨਹੀਂ ਤੈਨੂੰ ਕੋਈ ਦੁਨੀਆ ਦੀ ਤਾਕਤ ਡੁਲਾ ਸਕਦੀ। ਜਿਵੇਂ ਕਿ ਆਪਾਂ ਇਤਿਹਾਸ ਕੱਲ੍ਹ ਇਤਿਹਾਸ ਵਿਚਾਰਿਆ ਸੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ, ਕੋਈ ਵੀ ਦੁਨੀਆ ਦੀ ਤਾਕਤ ਡੁਲਾ ਨਹੀਂ ਸਕੀ। ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੌ ਸਾਲ ਤੇ ਸੱਤ ਸਾਲ ਦੀ ਉਮਰ ਦੱਸ ਰਿਹਾ ਇਤਿਹਾਸ ਇਤਿਹਾਸ ਡੁਲਾ ਨਹੀਂ ਸਕੀ ਕੋਈ ਵੀ ਦੁਨੀਆ ਦੀ ਤਾਕਤ। ਨਾ ਉਹਨਾਂ ਤੇ ਉਹਨਾਂ ਨੇ ਜ਼ੁਲਮ ਢਾਇਆ, ਉਹ ਵੀ ਨਹੀਂ ਡੁਲਾ ਸਕਿਆ। ਕੋਈ ਲਾਲਚ ਦਿੱਤੇ, ਉਹ ਵੀ ਨਹੀਂ ਡੁਲਾ ਸਕਿਆ। ਭੇਦ ਪਾਇਆ, ਭੇਦ ਪਾਉਣ ਦੀ ਕੋਸ਼ਿਸ਼ ਕਰੀ, ਉਹ ਵੀ ਨਹੀਂ ਹੋਇਆ। ਠੀਕ ਹੈ ਜੀ। ਕਿਸੇ ਵੀ ਤਰ੍ਹਾਂ ਦੀ ਕੋਈ ਤਾਕਤ ਦੁਨੀਆ ਦੀ ਡੁਲਾ ਨਹੀਂ ਸਕਦੀ ਗੁਰਮੁਖ ਪਿਆਰਿਆਂ ਨੂੰ, ਜਿਹੜੇ ਰੱਬ ਦੇ ਪਿਆਰੇ ਨੇ। ਦਸ਼ਮੇਸ਼ ਪਿਤਾ ਜੀ ਨੂੰ ਕੋਈ ਡੁਲਾ ਸਕਿਆ? ਕਿੰਨਾ ਕੁਛ ਵਾਪਰ ਗਿਆ। ਨੌ ਸਾਲ ਦੀ ਉਮਰ ਵਿੱਚ ਸੀ ਜਦੋਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਸੱਚੇ ਪਾਤਸ਼ਾਹ ਜੀ ਸ਼ਹੀਦੀ ਦੇਣ ਗਏ ਆ ਦਿੱਲੀ। ਇਸ ਤਰ੍ਹਾਂ ਜਿਹੜੇ ਗੁਰਮੁਖ ਪਿਆਰੇ ਨੇ, ਰੱਬ ਦੇ ਪਿਆਰੇ ਨੇ, ਉਹ ਰੱਬ ਦਾ ਰੂਪ ਹੀ ਹੋ ਜਾਂਦੇ, ਉਹਨਾਂ ਨੂੰ ਕਿਸੇ ਵੀ ਕਿਸਮ ਦੀ ਦੁਨੀਆ ਦੀ ਤਾਕਤ ਡੁਲਾ ਨਹੀਂ ਸਕਦੀ। ਮਹਾਰਾਜ ਨੇ ਇੱਥੇ ਦੱਸਿਆ, ਮੈਂ ਉਸ ਗੁਰਮੁਖਾਂ ਦੇ ਪੈਰ ਧੋਵਾਂ, ਮੇਰੇ ਮਨ ਵਿੱਚ ਮੇਰੇ ਤਨ ਵਿੱਚ ਉਹ ਸਦਾ ਪਿਆਰਾ ਲੱਗੇ। ਕੌਣ? ਨਾਮ ਸੁਣੇ ਨਾਮ ਸੰਗ ਰਹੇ, ਨਾਮੇ ਲਿਵ ਲਾਵੋ। ਮਹਾਰਾਜ ਕਹਿੰਦੇ ਉਹ ਗੁਰਮੁਖ ਨਿਤ ਨਾਮ ਸੁਣੇ, ਨਾਮ ਧਨ ਇਕੱਠਾ ਕਰੇ ਤੇ ਨਾਮ ਵਿੱਚ ਹੀ ਸੁਰਤ ਜੋੜੀ ਰੱਖੇ।
ਗ੍ਰਹਿ ਧਨ ਸਭ ਪਵਿੱਤਰ ਹੋਏ, ਹਰ ਕੇ ਗੁਣ ਗਾਵ। ਮਹਾਰਾਜ ਕਹਿੰਦੇ ਉਸ ਦੇ ਆਉਣ ਨਾਲ ਮੇਰਾ ਸਾਰਾ ਘਰ ਪਵਿੱਤਰ ਹੋ ਜਾਂਦਾ ਜਾਏ, ਮੈਂ ਵੀ ਉਸ ਦੀ ਬਰਕਤ ਨਾਲ ਪ੍ਰਭੂ ਦੇ ਗੁਣ ਗਾ ਗਾਣ ਲੱਗ ਪਵਾਂ। ਜੈਸੀ ਸੰਗਤ ਵੈਸੀ ਰੰਗਤ। ਆਪਾਂ ਸਤਿਗੁਰਾਂ ਦੀ ਸੰਗਤ ਜਦੋਂ ਕਰਦੇ ਹਾਂ ਨਾ ਤੇ ਰੰਗ ਸਤਿਗੁਰਾਂ ਨਾਲ ਲੱਗਦਾ। ਕਿਸੇ ਵੀ ਚੀਜ਼ ਨਾਲ ਤੁਸੀਂ ਪਿਆਰ ਕਰਦੇ ਹੋ, ਆਪਣਾ ਪ੍ਰਭਾਵ ਛੱਡਦੀ ਹੈ। ਆ ਮੈਟਲ ਵੀ ਪ੍ਰਭਾਵ ਕਬੂਲਦੀ ਹੈ ਜੀ। ਆਪਣਾ ਮਨ ਮੈਟਲ ਨਾਲੋਂ ਤਾਂ, ਲੋਹੇ ਨਾਲੋਂ ਤਾਂ ਨਰਮ ਹੀ ਆ। ਜੇ ਗੁਰੂ ਦੀ ਸੰਗਤ ਕਰਾਂਗੇ ਤਾਂ ਆਪਣਾ ਮਨ ਵੀ ਪ੍ਰਭਾਵ ਕਬੂਲ ਲਏਗਾ ਗੁਰੂ ਦਾ। ਕੁਛ ਸਮਾਂ ਲੱਗ ਲੱਗੇਗਾ, ਹੌਲੀ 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 ਹੌਲੀ। ਕਈ ਰੱਬ ਦੇ ਪਿਆਰੇ ਐਟ ਏ ਟਾਈਮ ਹੀ ਪ੍ਰਭੂ ਪਰਮਾਤਮਾ ਨੂੰ ਪ੍ਰਾਪਤ ਕਰ ਲੈਂਦੇ ਨੇ। ਉਹ ਇੱਕ ਕਹਾਣੀ ਮੁਤਾਬਕ ਗੱਲ ਕਰਦੇ ਹਾਂ ਆਪਾਂ, ਕਹਾਣੀ ਇੱਕ ਵੀ ਕੋਈ ਸੰਗਲਾਂ ਪਾ ਕੇ ਪੈਰਾਂ ਨੂੰ ਤੇ ਪੁੱਠਾ ਲਟਕਦਾ ਸੀ ਖੂਹ ਦੇ ਵਿੱਚ, ਤੇ ਕੋਈ ਅਯਾਲੀ ਆ ਗਿਆ ਭੇਡਾਂ ਬੱਕਰੀਆਂ ਚਾਰਨ ਵਾਲਾ। ਉਹ ਕਹਿੰਦਾ ਭਾਈ ਤੂੰ ਕੀ ਕਰਦਾ? ਕਹਿੰਦਾ ਜੀ ਮੈਂ ਰੱਬ ਨੂੰ ਮਿਲਣਾ। ਤੇ ਉਹ ਸਿੱਧਾ ਸਾਦਾ ਸੀਗਾ, ਕਹਿੰਦਾ ਐ ਰੱਬ ਮਿਲ ਪੈਂਦਾ? ਕਹਿੰਦੇ ਹਾਂਜੀ। ਉਹਨੇ ਕੀ ਕਰਿਆ ਵੀ ਉਹ ਉਹ ਕੱਖਾਂ ਦਾ ਸੁੱਬ ਜਿਹਾ ਵੱਟ ਲਿਆ। ਸੁੱਬ ਆਪਾਂ ਤਾਂ ਜਾਣਦੇ ਹਾਂ ਨਾ, ਸੁੱਬ ਵੱਟ ਲਿਆ। ਉਹਨੇ ਸੁੱਬ ਵੱਟ ਕੇ ਪਾ ਕੇ ਲੱਤਾਂ ਨੂੰ ਜਦੋਂ ਲਮਕਿਆ ਥੱਲੇ ਨੂੰ ਤੇ ਆ ਗਿਆ ਰੱਬ, ਮਿਲ ਪਿਆ। ਉਹਨੇ ਖਿੱਚਿਆ ਬਾਹਰ, ਕਹਿੰਦਾ ਆ ਜਾ। ਘਾਹ ਦੀ ਤੜ ਵੀ ਦੱਸਿਆ ਸੀ ਵੀ ਘਾਹ ਦੀ ਤੜ ਫੜ ਕੇ ਉਤਰ ਗਿਆ ਥੱਲੇ ਨੂੰ। ਜਿਵੇਂ ਐਂ ਕਹਿ ਲਓ ਵੀ ਕੋਈ ਬੂਟਾ ਖੜਾ ਕੱਖਾਂ ਦਾ, ਕੱਖਾਂ ਦੇ ਬੂਟੇ ਨੂੰ ਫੜ ਕੇ ਐਂ ਬਟਾ ਜਿਹਾ ਮਾਰ ਕੇ ਉਹਨਾਂ ਨੂੰ ਪਾ ਕੇ ਹੱਥ ਖੂਹ ਵਿੱਚ ਨੂੰ ਲਮਕ ਗਿਆ। ਤੇ ਪ੍ਰਭੂ ਪਰਮਾਤਮਾ ਨੇ ਆ ਕੇ ਫੜ ਲਿਆ ਵੀ ਇਹ ਤਾਂ ਮਰ ਜੂ ਯਾਰ, ਬਚਾਓ ਇਹਨੂੰ। ਜਿਹੜਾ ਸੰਗਲ ਪਾਈ ਬੈਠਾ ਸੀ ਉਹ ਕਹਿੰਦਾ ਮਹਾਰਾਜ ਮੈਨੂੰ ਇੰਨਾ ਚਿਰ ਹੋ ਗਿਆ ਸੰਗਲਾ ਲਮਕਦੇ ਨੂੰ ਤੇ ਇਹਨੂੰ ਹੁਣੇ ਹੀ ਆ ਕੇ ਮਿਲ ਪਏ। ਮਹਾਰਾਜ ਕਹਿੰਦੇ ਵੀ ਇਹਨੇ ਮੇਰੇ ਤੇ ਭਰੋਸਾ ਕਰ ਲਿਆ ਵੀ ਉਹਨੇ ਮਿਲ ਪੈਣਾ ਮੈਨੂੰ, ਤੂੰ ਸੰਗਲਾਂ ਤੇ ਭਰੋਸਾ ਕਰੀ ਬੈਠਾ। ਇਹ ਭਾਵਨਾ ਨੂੰ ਮਿਲਦਾ ਜੀ, ਭਾਵਨਾ ਵਾਲਿਆਂ ਨੂੰ। ਗੁਰਬਾਣੀ 'ਚ ਲਿਖੀ ਆ ਪੰਕਤੀ, ਆਪਨ ਬਾਪਨ ਨਹੀਂ ਕਿਸੀ ਕੋ ਹਰ ਭਾਵਨ ਕੋ ਰਾਜਾ। ਵੀ ਉਹ ਪ੍ਰਭੂ ਪਰਮਾਤਮਾ ਜਾਂ ਗੁਰੂ ਕਿਸੇ ਦੇ ਪਿਓ ਦਾ ਨਹੀਂ ਹੈ, ਭਾਵਨਾ ਵਾਲਿਆਂ ਨੂੰ ਮਿਲਦਾ, ਜਿਨ੍ਹਾਂ ਦੀ ਭਾਵਨਾ ਚੰਗੀ ਹੈ, ਸ਼ੁੱਧ ਭਾਵਨਾ ਵਾਲਿਆਂ ਨੂੰ ਮਿਲਦਾ। ਇਹ ਕਿਸੇ ਦੇ ਪਿਓ ਦਾ ਨਹੀਂ ਹੈ ਵੀ ਕੋਈ ਗੁਰਦੁਆਰਿਆਂ ਤੇ ਕਈਆਂ ਦੇ ਕਬਜ਼ੇ ਕਰੇ ਹੋਏ ਆ, ਅਸੀਂ ਆਹ ਚੀਜ਼ ਮੈਂ ਬਣਾਈ ਆ ਜੀ, ਮੈਂ ਆਹ ਰੱਖੀ ਆ ਜੀ, ਹੱਥ ਨਹੀਂ ਲਾਉਣ ਦਿੰਦੇ ਕਈ ਤਾਂ। ਦੇਖਿਆ ਜੀ ਮੈਂ ਇਹ, ਮੈਂ ਨਾਂ ਨਹੀਂ ਲੈਂਦਾ ਕਿਸੇ ਗੁਰਦੁਆਰੇ ਕਿਸੇ ਨੇ ਸੈੱਟ ਚੜ੍ਹਾ ਤਾ, ਸੈੱਟ ਆਹ ਜਿਹੜਾ ਸਾਊਂਡ, ਉਹ ਜਿੰਦਾ ਲਾ ਕੇ ਰੱਖਿਆ ਕਰਨ, ਹੱਥ ਹੀ ਨਾ ਲਾਉਣ ਦਿਆ ਕਰਨ। ਉਹ ਮੈਂ ਕਈਆਂ ਨੂੰ ਪੁੱਛਿਆ, ਮੈਂ ਕਿਹਾ ਬਈ ਯਾਰ ਵੀ ਇਹ ਜਿੰਦਾ, ਕਹਿੰਦੇ ਜੀ ਉਹ ਜਿਹਨੇ ਚੜ੍ਹਾਇਆ ਨਾ ਉਹ ਜਿੰਦਾ ਲਾ ਕੇ ਰੱਖਦਾ ਵੀ ਦੂਜੇ ਹੱਥ ਨਾ ਲਾਉਣ, ਖਰਾਬ ਕਰ ਦੇਣਗੇ। ਕਹਿਣ ਦਾ ਭਾਵ ਆਪਣਾ ਆਪ ਨਹੀਂ ਛੱਡਣਾ, ਮੈਂ ਨਹੀਂ ਛੱਡਣੀ, ਵੀ ਜਿਹੜੀ ਚੀਜ਼ ਤੂੰ ਅਰਪਣ ਕਰਤੀ, ਭੇਟ ਕਰਤੀ, ਹੁਣ ਤੇਰਾ ਤਾਂ ਉਹਦੇ 'ਤੇ ਹੱਕ ਹੀ ਨਹੀਂ ਹੈ ਭਾਈ। ਇੱਕ ਸਮਝਣ ਵਾਲੀ ਗੱਲ ਹੈ, ਜਦੋਂ ਆਪਾਂ ਗੁਰੂ ਦੇ ਦੁਆਰੇ ਆ ਕੇ ਕੋਈ ਚੀਜ਼ ਭੇਟ ਕਰਤੀ ਜਾਂ ਆਪਾਂ ਕਿਸੇ ਰਿਸ਼ਤੇਦਾਰ ਨੂੰ ਕੋਈ ਗੱਡੀ ਜਾਂ ਮੋਟਰਸਾਈਕਲ ਦੇ ਹੀ ਦਿੱਤਾ, ਆਪਣਾ ਉਹਦੇ 'ਤੇ ਕੀ ਹੱਕ ਆ? ਜਦੋਂ ਦੇ ਤਾ ਦੇ ਤਾ, ਬਸ ਠੀਕ ਆ। ਉਹ ਉਹਨੂੰ ਭੰਨੇ ਤੋੜੇ ਸਵਾਰੇ ਜਿਵੇਂ ਮਰਜ਼ੀ ਆ ਸੰਭਾਲੇ। ਕਹਿਣ ਦਾ ਭਾਵ ਆ ਬਈ ਇੰਨੀ ਪਕੜ ਰਹਿੰਦੀ ਹੈ। ਆ ਪੱਖਿਆਂ 'ਤੇ ਵੀ ਮੈਂ ਦੇਖਦਾ ਚੀਜ਼ਾਂ ਚੜ੍ਹੀਆਂ ਹੋਈਆਂ ਗੁਰੂ ਦੁਆਰੇ ਦੇ ਵਿੱਚ, ਨਾਂ ਲਿਖੇ ਹੋਏ ਆ, ਪੱਖੇ ਭਰੇ ਪਏ ਹੁੰਦੇ ਆ ਫਰਾਂ ਨਾਲ, ਫਰਲੇ ਭਰੇ ਪਏ ਹੁੰਦੇ ਪੱਖਿਆਂ ਦੇ ਨਾਂ ਲਿਖ ਲਿਖ। ਇਹ ਛੱਡ ਭਾਈ ਨਾ, ਤੇਰਾ ਇੱਥੇ ਕੀ ਆ? ਪ੍ਰਭੂ ਪਰਮਾਤਮਾ ਦਾ ਸਭ ਕੁਛ। ਉਹਨੇ ਤੈਨੂੰ ਸੁੱਖ ਸਹੂਲਤਾਂ ਦਾਤਾਂ ਦਿੱਤੀਆਂ ਨੇ, ਤੂੰ ਉਹਨਾਂ ਦੇ ਵਿੱਚੋਂ ਕੁਛ ਆ ਕੇ ਗੁਰੂ ਦੇ ਅਰਪਣ ਕਰਦਾ, ਭੇਟ ਕਰਦਾ, ਦਸਾਂ ਵੀਸਾਂ ਜੋ ਵੀ ਕਿਣਕਾ ਤਿਲ ਫੁੱਲ ਜਿਹਨੂੰ ਕਹਿੰਦੇ ਆ। ਸੋ ਮਹਾਰਾਜ ਕਹਿੰਦੇ ਗ੍ਰਹਿ ਤਨ ਸਭ ਪਵਿੱਤਰ ਹੋਏ ਹਰ ਕੇ ਗੁਣ ਗਾਵੋ। ਮਹਾਰਾਜ ਕਹਿੰਦੇ ਉਸ ਦੇ ਆਉਣ ਨਾਲ ਮੇਰਾ ਸਾਰਾ ਘਰ ਪਵਿੱਤਰ ਹੋ ਜਾਏ, ਮੈਂ ਵੀ ਉਸ ਦੀ ਬਰਕਤ ਨਾਲ ਪ੍ਰਭੂ ਦੇ ਗੁਣ ਗਾਣ ਲੱਗ ਪਵਾਂ। ਹਰ ਨਾਮ ਵਪਾਰੀ ਨਾਨਕਾ ਵਡਭਾਗੀ ਪਾਵੋ। ਮਹਾਰਾਜ ਕਹਿੰਦੇ ਪਰ ਹੇ ਨਾਨਕ, ਅਜਿਹਾ ਪ੍ਰਭੂ ਨਾਮ ਦਾ ਵਪਾਰੀ, ਅਜਿਹਾ ਪ੍ਰਭੂ ਨਾਮ ਦਾ ਵਪਾਰੀ ਵੱਡੇ ਭਾਗਾਂ ਨਾਲ ਹੀ ਕਿਤੇ ਮੈਨੂੰ ਮਿਲ ਸਕਦਾ ਹੈ, ਆਮ ਨਹੀਂ। ਹੈਣ ਬਿਰਲੇ ਘਣੇ ਨਾਹੀ ਫੈਲ ਫੱਕੜ ਸੰਸਾਰ। ਘਣਿਆਂ ਦਾ ਮਤਲਬ ਵੀ ਬਾਹਲੇ ਸੰਘਣੇ ਨਹੀਂ ਹੈਗੇ, ਬਿਰਲੇ ਬਿਰਲੇ ਨੇ। ਘਣਿਆਂ ਦਾ ਮਤਲਬ ਸੰਘਣੇ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਈ ਆਪਣੀ ਆਪਣੇ ਵਾਲੀ ਭਾਸ਼ਾ ਆਪਾਂ ਕਹਿੰਦੇ ਹਾਂ ਇੱਧਰ ਵੀ ਦਰਖਤਾਂ ਦਾ ਝੁੰਡ ਬੜਾ ਸੰਘਣਾ, ਬੜੇ ਦਰਖਤ ਆ ਜੀ ਉੱਥੇ, ਬਹੁਤ ਸੰਘਣੇ ਦਰਖਤ ਆ। ਅਤੇ ਕਿਤੇ ਕਿਤੇ ਕੋਈ ਬਿਰਲਾ ਬਿਰਲਾ ਹੁੰਦਾ, ਕੋਈ ਕਿੱਲਿਆਂ ਦੋ ਕਿੱਲਿਆਂ ਦੀ ਬਾਟ 'ਤੇ ਇੱਕ ਅੱਧਾ ਦਰਖਤ ਮਿਲਦਾ, ਉਹਨੂੰ ਬਿਰਲੇ ਕਹਿ ਦਿੰਦੇ ਆਪਾਂ। ਐਂ ਮਹਾਰਾਜ ਨੇ ਲਿਖਿਆ ਗੁਰਬਾਣੀ 'ਚ ਵੀ ਹੈਣ ਬਿਰਲੇ ਘਣੇ ਨਾਹੀ ਫੈਲ ਫੱਕੜ ਸੰਸਾਰ। ਇਹ ਸੰਸਾਰ ਦੇ ਵਿੱਚ ਨਾ ਫੋਕੀਆਂ ਫੜਾਂ ਵਾਲੇ ਬਹੁਤ ਨੇ, ਉਹਨਾਂ ਦਾ ਇਕੱਠ ਬਥੇਰਾ, ਪਰ ਰੱਬ ਦੇ ਪਿਆਰੇ ਬਿਰਲੇ ਬਿਰਲੇ ਨੇ। ਉਹ ਲੁੱਕ ਕੇ ਰਹਿੰਦੇ ਆ, ਸਾਹਮਣੇ ਨਹੀਂ ਆਉਂਦੇ ਜ਼ਿਆਦਾ। ਰੱਬ ਦੇ ਪਿਆਰੇ ਉਜਾਗਰ ਨਹੀਂ ਹੁੰਦੇ, ਉਹ ਗੁਪਤ ਹੁੰਦੇ ਆ। ਹੁੰਦੇ ਕਿਵੇਂ ਆ? ਉਹ ਕੁੜਤੇ ਪਜਾਮੇ ਵਾਲੇ ਵੀ ਹੋ ਸਕਦੇ ਨੇ, ਪੈਂਟ ਕੋਟ ਵਾਲਾ ਵੀ ਹੋ ਸਕਦਾ ਰੱਬ ਦਾ ਪਿਆਰਾ। ਕੱਲਾ ਆਪਾਂ ਨੀਲਿਆਂ ਪੀਲਿਆਂ ਚੋਲਿਆਂ ਵਾਲੇ ਨਾ ਮੰਨ ਲਿਓ, ਚਿੱਟਿਆਂ ਵਾਲੇ ਵੀ ਇਹੀ ਰੱਬ ਦੇ ਪਿਆਰੇ ਨੇ, ਇਹ ਮਹਾਂਪੁਰਖ ਨੇ ਨਾ। ਮਹਾਂਪੁਰਖ ਭਾਈ ਕੁੜਤੇ ਪਜਾਮੇ ਵਾਲਾ ਜਿਹੜਾ ਖੇਤੀਬਾੜੀ ਕਰਦਾ ਜਾਂ ਮਜ਼ਦੂਰੀ ਕਰਦਾ, ਉਹ ਵੀ ਮਹਾਂਪੁਰਖ ਹੋ ਸਕਦਾ, ਰੱਬ ਦਾ ਪਿਆਰਾ, ਰੱਬ ਨਾਲ ਜੁੜਿਆ ਹੋਇਆ।
ਰੱਬ ਨਾਲ ਜੁੜਿਆ ਕਿਵੇਂ ਜਾਂਦਾ? ਇਮਾਨਦਾਰੀ ਹਰ ਥਾਂ ਤੇ, ਆਪਣੇ ਕਾਰੋਬਾਰ ਦੇ ਨਾਲ ਪਿਆਰ ਤੇ ਇਮਾਨਦਾਰੀ ਨਾਲ ਕਰਨਾ ਪੂਰਾ। ਜਿਵੇਂ ਆਪਾਂ ਕਈ ਵਾਰੀ ਗੱਲ ਕਰੀ ਆ ਵੀ ਦਿਹਾੜੀਦਾਰ ਤੋਂ ਲਾ ਕੇ ਵੱਡੇ ਲੀਡਰ ਤੱਕ ਆਪਦੇ ਫਰਜ਼ ਪਛਾਣ ਕੇ ਇਮਾਨਦਾਰੀ ਨਾਲ ਕੰਮ ਕਰੇ, ਰੱਬ ਨਾਲ ਜੁੜਿਆ ਜਾਂਦਾ। ਜੇ ਮੇਰੇ ਵਰਗਾ ਪੈਰ ਪੈਰ ਤੇ ਬੇਈਮਾਨੀ ਰੱਖਦਾ ਮਨ ਦੇ ਵਿੱਚ, ਇੱਧਰੋਂ ਵੀ ਦਸ ਵੀਸਾ ਬਣ ਜੇ, ਉੱਧਰੋਂ ਵੀ ਬਣ ਜੇ, ਆਹ ਕਰ ਲਗੇ, ਉਹ ਕਰ ਲਗੇ, ਹਰ ਵਕਤ ਬੇਈਮਾਨੀ ਹੋਈ ਆ, ਤੇ ਫਿਰ ਉਹਨੂੰ ਰੱਬ ਦਾ ਪਿਆਰਾ ਨਹੀਂ ਕਹਿ ਸਕਦੇ। ਗੱਲਾਂ ਜਿੰਨੀਆਂ ਮਰਜ਼ੀ ਸੁਣ ਲਓ ਉਹਨੂੰ। ਫਿਰ ਮੇਰੇ ਵਰਗਾ ਗੱਲਾਂ ਤਾਂ ਬੜੀਆਂ ਰੱਬ ਦੀਆਂ ਸੁਣਾਉਂਦਾ, ਗੁਰੂ ਦੀਆਂ, ਪਰ ਆਪਦਾ ਜੀਵਨ ਨਹੀਂ ਉਹਦਾ ਵਧੀਆ ਹੁੰਦਾ। ਅਰਦਾਸ ਆ ਸਤਿਗੁਰਾਂ ਦੇ ਚਰਨਾਂ ਵਿੱਚ ਵੀ ਸਾਰਿਆਂ ਦਾ ਜੀਵਨ ਵਧੀਆ ਹੋਵੇ। ਗੁਰੂ ਮਹਾਰਾਜ ਕਿਰਪਾ ਕਰਕੇ ਇਸ ਮਨੁੱਖੇ ਜਨਮ ਨੂੰ ਲੇਖੇ ਵਿੱਚ ਲਾ ਲੈਣ। ਜੋ ਸਤਿਗੁਰੂ ਕਹਿੰਦੇ ਆ ਉਸ ਬਚਨਾਂ ਤੇ ਸਾਨੂੰ ਪੂਰਾ ਉਤਰਨ ਦੀ ਬੁੱਧੀ ਬਖਸ਼ੋ, ਤਾਕਤ ਬਖਸ਼ੋ। ਇਹ ਅਰਦਾਸ ਹੈ ਗੁਰੂ ਦੇ ਚਰਨਾਂ 'ਚ। ਪੌੜੀ ਵਾਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਜੋ ਤੁਧ ਭਾਵੇ ਸੋ ਭਲਾ, ਸੱਚ ਤੇਰਾ ਭਾਣਾ। ਤੂੰ ਸਭ ਮਹਿ ਏਕ ਵਰਤਦਾ, ਸਭ ਮਾਹੇ ਸਮਾਣਾ। ਹੇ ਸਦਾ ਥਿਰ ਰਹਿਣ ਵਾਲੇ ਪ੍ਰਭੂ, ਜੋ ਮਨੁੱਖ ਤੈਨੂੰ ਭਾਉਂਦਾ ਹੈ, ਜਿਸ ਨੂੰ ਤੇਰਾ ਭਾਣਾ ਭਾਉਂਦਾ ਹੈ, ਉਹ ਭਲਾ ਹੈ। ਜਿਹਨੂੰ ਕੁਦਰਤ ਦਾ ਕੀਤਾ ਹੋਇਆ, ਪ੍ਰਭੂ ਪਰਮਾਤਮਾ ਦਾ ਕੀਤਾ ਸਿਰ ਮੱਥੇ ਮੰਨਦਾ ਜਿਹੜਾ, ਉਹ ਮਨੁੱਖ ਭਲਾ ਹੈ। ਭਲੇ ਦਾ ਮਤਲਬ ਚੰਗਾ ਹੈ। ਤੂੰ ਸਭ ਮੇ ਏਕ ਵਰਤਦਾ, ਸਭ ਮਾਹੇ ਸਮਾਣਾ। ਤੂੰ ਹੀ ਸਭ ਜੀਵਾਂ ਵਿੱਚ ਵਿਆਪਕ ਹੈ, ਸਭ ਵਿੱਚ ਸਮਾਇਆ ਹੋਇਆ ਹੈ, ਤੂੰ ਹਰੇਕ ਥਾਂ ਵਿੱਚ ਮੌਜੂਦ ਹੈ ਮਹਾਰਾਜ। ਰਾਮ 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 ਰੱਬ ਰਹਿਆ ਸਰਬ ਅੱਗੇ। ਪ੍ਰਭੂ ਪਰਮਾਤਮਾ ਸਾਰੇ ਥਾਵਾਂ ਤੇ ਵਿਆਪਕ ਹੈ, ਕਣ ਕਣ ਵਿੱਚ ਵਸਦਾ। ਉਹ ਇੱਕ ਮੈਂ ਗੱਲ ਸੁਣ ਰਿਹਾ ਸੀ, ਕਹਿੰਦੇ ਪ੍ਰਭੂ ਪਰਮਾਤਮਾ ਸਾਰੇ ਥਾਵਾਂ ਤੇ ਹੈ, ਪਰ ਦੋ ਥਾਵਾਂ ਤੇ ਨਹੀਂ ਹੈ। ਹੈਰਾਨਗੀ ਦੀ ਗੱਲ ਆ, ਦੋ ਥਾਵਾਂ ਤੇ ਹੈ ਨਹੀਂ। ਸਾਰੇ ਪ੍ਰਭੂ ਪਰਮਾਤਮਾ ਹੈ, ਪਰ ਦੋ ਥਾਵਾਂ ਤੇ ਕਿੱਥੇ ਨਹੀਂ ਹੈ? ਉਹ ਦੱਸਣ ਵਾਲੇ ਨੇ ਦੱਸਿਆ, ਕਹਿੰਦਾ ਸਾਡੇ ਮਨ ਵਿੱਚ ਨਹੀਂ ਹੈ ਰੱਬ, ਸਾਡੇ ਧਿਆਨ ਵਿੱਚ ਨਹੀਂ ਹੈ। ਅਸੀਂ ਉਹਨੂੰ ਆਪਦੇ ਧਿਆਨ 'ਚ ਨਹੀਂ ਰੱਖਦੇ, ਆਪਦੇ ਮਨ ਵਿੱਚ ਨਹੀਂ ਰੱਖਦੇ। ਦੋ ਥਾਵਾਂ ਤੇ ਨਹੀਂ ਹੈਗਾ ਰੱਬ, ਬਾਕੀ ਸਾਰਿਆਂ ਥਾਵਾਂ ਤੇ ਆ। ਕਹਿਣ ਦਾ ਭਾਵ ਸਾਡੇ ਮਨ ਵਿੱਚ ਹੈ ਹੀ ਨਹੀਂ। ਜੇ ਮਨ ਵਿੱਚ ਹੋਵੇ ਤਾਂ ਅਸੀਂ ਕਿਸੇ ਵੀ ਕਿਸਮ ਦਾ ਮਾੜਾ ਨਹੀਂ ਕਰਾਂਗੇ, ਕਿਸੇ ਵੀ ਕਿਸਮ ਦੀ ਕਿਸੇ ਨਾਲ ਹੇਰ ਫੇਰ ਨਹੀਂ ਕਰਾਂਗੇ। ਬਸ ਅਸੀਂ ਮਨ ਵਿੱਚ ਹੀ ਨਹੀਂ ਵਸਾਇਆ ਉਹਨੂੰ, ਉਹ ਸਾਡੇ ਮਨ ਵਿੱਚ ਨਹੀਂ ਹੈਗਾ, ਚੇਤੇ 'ਚ ਕਹਿ ਲਓ।
ਮਹਾਰਾਜ ਕਹਿੰਦੇ ਥਾਨ ਥਨੰਤਰ ਰਬ ਰਿਹਾ ਜੀ ਅੰਦਰ ਜਾਣ। ਮਹਾਰਾਜ ਕਹਿੰਦੇ ਤੂੰ ਹੀ ਸਭ ਜੀਵਾਂ ਵਿੱਚ ਵਿਆਪਕ ਹੈ, ਸਭ ਵਿੱਚ ਸਮਾਇਆ ਹੋਇਆ ਹੈ, ਤੂੰ ਹਰੇਕ ਥਾਂ ਵਿੱਚ ਮੌਜੂਦ ਹੈ ਪ੍ਰਭੂ ਜੀ। ਥਾਨ ਥਨਾਂਤਰ ਰਬ ਰਿਹਾ ਜੀ ਜੀ ਅੰਦਰ ਜਾਣਾ। ਮਹਾਰਾਜ ਕਹਿੰਦੇ ਸਭ ਜੀਵਾਂ ਵਿੱਚ ਤੂੰ ਹੀ ਜਾਣਿਆ ਜਾਂਦਾ ਹੈ, ਭਾਵ ਸਭ ਜਾਣਦੇ ਹਨ ਕਿ ਸਭ ਜੀਵਾਂ ਵਿੱਚ ਤੂੰ ਹੀ ਹੈ, ਪਰ ਸਾਡੇ ਚੇਤੇ ਵਿੱਚ ਨਹੀਂ ਹੈਗਾ। ਅਸੀਂ ਚੇਤੇ ਹੀ ਨਹੀਂ ਰੱਖਦੇ ਉਹਨੂੰ ਵੀ ਸਾਰੇ ਥਾਵਾਂ 'ਤੇ ਹੈਗਾ ਉਹ। ਸਾਧ ਸੰਗ ਮਿਲ ਪਾਈਏ ਮਨ ਸੱਚੇ ਭਾਣਾ। ਵਾਹ, ਮਹਾਰਾਜ ਕਹਿੰਦੇ ਉਸ ਸਦਾ ਥਿਰ ਰਹਿਣ ਵਾਲੇ ਦਾ ਭਾਣਾ ਮੰਨ ਕੇ ਸਤ ਸੰਗ ਵਿੱਚ ਮਿਲ ਕੇ ਉਸ ਨੂੰ ਲੱਭਿਆ, ਉਸ ਨੂੰ ਲੱਭ ਸਕੀਦਾ ਹੈ। ਗੁਰੂ ਦੀ ਹਜ਼ੂਰੀ ਵਿੱਚ ਗੁਰੂ ਦੇ ਬਚਨ ਸੁਣ ਕੇ, ਗੁਰੂ ਦੇ ਸਿਧਾਂਤ 'ਤੇ ਚੱਲ ਕੇ ਪ੍ਰਭੂ ਪਰਮਾਤਮਾ ਨੂੰ ਲੱਭ ਸਕਦੇ ਹਾਂ। ਮਹਾਰਾਜ ਨੇ ਇੱਥੇ ਦੱਸਿਆ, ਨਾਨਕ ਪ੍ਰਭ ਸਰਨਾਗਤੀ ਸਦ ਸਦ ਕੁਰਬਾਨ। ਮਹਾਰਾਜ ਕਹਿੰਦੇ ਹੇ ਨਾਨਕ, ਉਸ ਪ੍ਰਭੂ ਦੀ ਸ਼ਰਨ ਆ, ਉਸ ਤੋਂ ਸਦਾ ਹੀ ਸਦਕੇ ਹੋ, ਫਿਰ ਤੈਨੂੰ ਮਿਲ ਸਕਦਾ, ਮਿਲੂਗਾ। ਭਾਵੇਂ ਬਾਹਰੀ ਗੱਲ ਆ ਬੁੱਲਿਆ, ਉਹ ਤਾਂ ਤੈਥੋਂ ਵੱਖ ਨਹੀਂ, ਤੇਰੀ ਦੇਖਣ ਵਾਲੀ ਅੱਖ ਨਹੀਂ। ਉਹ ਭਾਈ ਸਾਹਿਬ ਨੇ, ਬੁੱਲੇ ਸ਼ਾਹ ਨੇ ਦੱਸਿਆ ਵੀ ਤੇਰੀ ਦੇਖਣ ਵਾਲੀ ਅੱਖ ਨਹੀਂ, ਉਹ ਤਾਂ ਤੈਥੋਂ ਵੱਖ ਹੀ ਨਹੀਂ। ਇਹ ਬੁੱਲੇ ਸ਼ਾਹ ਨੇ ਵੀ ਕਹੀ ਇਹ ਗੱਲ, ਗੁਰਬਾਣੀ ਤਾਂ ਥਾਂ ਥਾਂ 'ਤੇ ਕਹਿੰਦੀ ਆ ਆਪਾਂ ਨੂੰ ਵੀ ਤੇਰੇ ਨਾਲ ਆ ਉਹ। ਉਹ ਬਾਹਰੀ ਗੱਲ ਕਈ ਵਾਰੀ ਛੇਤੀ ਸੌਖੀ ਸਮਝ ਆ ਜਾਂਦੀ ਆ ਲੋਕਾਂ ਨੂੰ, ਕਿਉਂਕਿ ਗੁਰਬਾਣੀ ਨੂੰ ਧਿਆਨ ਨਾਲ ਸੁਣਦਾ ਨਹੀਂ, ਬਾਹਰਲੀਆਂ ਗੱਲਾਂ ਸੁਣ ਲੈਂਦਾ ਧਿਆਨ ਨਾਲ। ਗੁਰਬਾਣੀ ਨੂੰ ਧਿਆਨ ਨਾਲ ਸੁਣ ਲਾ ਸੱਜਣਾ, ਰੱਬ ਤੇਰੇ ਅੰਦਰ ਹੀ ਬੈਠਾ। ਜੀਵ ਆਤਮਾ ਤੇ ਪਰਮਾਤਮਾ ਅੰਦਰ ਹੀ ਆ। ਇਹਨਾਂ ਦੋਨਾਂ ਦਾ ਮਿਲਾਪ ਵਾਸਤੇ ਵਿਧੀ ਕਿਹੜੀ ਆ? ਗੁਰਬਾਣੀ, ਗੁਰੂ ਦਾ ਗਿਆਨ ਮਿਲ ਪੈਣਾ ਉਹਨੇ। ਸ਼ਲੋਕ ਮਹੱਲਾ ਪੰਜਵਾਂ, ਅਗਲਾ ਸ਼ਬਦ। ਮਹਾਰਾਜ ਕਹਿੰਦੇ ਚੇਤਾ ਈ ਤਾਂ ਚੇਤਾ ਈ ਤਾਂ ਚੇਤ ਸਾਹਿਬ ਸੱਚਾ ਸੋ ਧਣੀ। ਮਹਾਰਾਜ ਕਹਿੰਦੇ ਜੇ ਤੈਨੂੰ ਚੇਤਾ ਹੈ ਕਿ ਉਹ ਪ੍ਰਭੂ ਮਾਲਕ ਸਦਾ ਥਿਰ ਰਹਿਣ ਵਾਲਾ ਹੈ, ਤਾਂ ਉਸ ਮਾਲਕ ਨੂੰ ਸਿਮਰ। ਭਾਵ ਤੈਨੂੰ ਪਤਾ ਵੀ ਹੈ ਕਿ ਸਿਰਫ ਉਹ ਪ੍ਰਭੂ ਮਾਲਕ ਹੀ ਸਦਾ ਥਿਰ ਰਹਿਣ ਵਾਲਾ ਹੈ, ਫਿਰ ਉਸ ਨੂੰ ਕਿਉਂ ਨਹੀਂ ਸਿਮਰਦਾ ਭਾਈ? ਨਾਲੇ ਪਤਾ, ਮਹਾਰਾਜ ਕਹਿੰਦੇ ਸਿਮਰਦਾ ਤੂੰ ਫੇਰ ਵੀ ਨਹੀਂ। ਇੰਨਾ ਅਣਜਾਣ ਹੈ ਮੁੱਖ ਮਨੁੱਖ, ਸਰੀਰ ਵਾਸਤੇ ਤਾਂ ਬਹੁਤ ਸੁੱਖ ਸਹੂਲਤਾਂ ਇਕੱਠੀਆਂ ਕਰਦਾ, ਤਰ੍ਹਾਂ ਤਰ੍ਹਾਂ ਦੇ ਕੱਪੜੇ, ਵਧੀਆ ਵਧੀਆ ਬਿਸਤਰੇ, ਚੰਗੀਆਂ ਕਹਿੰਦਾ ਗੱਡੀਆਂ ਵੀ ਹੋਣ ਮੇਰੇ ਕੋਲੇ, ਸੋਹਣਾ ਮੇਰੇ ਕੋਲੇ ਘਰ ਹੋਵੇ, ਜੁੱਤੀਆਂ ਦੇ ਸੂਹ ਬੂਟ, ਪਤਾ ਨਹੀਂ ਜਰਾਬਾਂ ਦੇ ਕਿੰਨੇ ਜੋੜੇ ਰੱਖੀ ਬੈਠਾ ਇਹ ਆਹ ਸਰੀਰ ਵਾਸਤੇ, ਬੜਾ ਕੁਛ ਇਕੱਠਾ ਕਰੀ ਬੈਠਾ। ਜੀਵ ਆਤਮਾ ਵਾਸਤੇ ਕੁਛ ਨਹੀਂ ਕਰਦਾ। ਜੀਵ ਆਤਮਾ ਵਾਸਤੇ ਪ੍ਰਭੂ ਪਰਮਾਤਮਾ ਦਾ ਨਾਮ ਤੇ ਗੁਰੂ ਦਾ ਸਿਧਾਂਤ ਆ, ਜੀਵ ਆਤਮਾ ਦੇ ਕੰਮ ਆਉਣ ਵਾਲਾ। ਇਹਦੇ ਵਾਸਤੇ ਨਹੀਂ ਕੁਝ ਵੀ ਕਰਦਾ ਇਨਸਾਨ। ਤੇ ਜਿਹੜਾ ਤੇ ਜਿੱਦੇ ਸਰੀਰ ਨੇ, ਜੀਵ ਆਤਮਾ ਨੇ ਜਿੱਦੇ ਸਰੀਰ ਛੱਡਤਾ, ਸਰੀਰ ਨੂੰ ਤਾਂ ਕੁਛ ਨਹੀਂ ਹੋਣਾ, ਭਲਾ ਵੱਢੀ ਜਾ ਉਹਨੂੰ, ਮਚਾਈ ਜਾ, ਮਚਾਉਂਦੇ ਹੀ ਆ ਆਪਾਂ, ਲੱਕੜਾਂ ਤੇ ਚਾੜ੍ਹਦੇ ਹਾਂ, ਚਿਖਾ ਤੇ ਸਾੜਦੇ ਹੀ ਆ। ਸਰੀਰ ਨੂੰ ਨਹੀਂ ਕੁਛ ਫਰਕ ਪੈਂਦਾ, ਫਰਕ ਜੀਵ ਆਤਮਾ ਨੂੰ ਪੈਣਾ ਵੀ ਇਹ ਫਿਰ ਕਿੱਥੇ ਡਿੱਗਦੀ ਆ ਜਾ ਕੇ ਆਪਦੇ ਕਰਮਾਂ ਮੁਤਾਬਕ। ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ, ਕਾਰਜ ਦੇਹ ਸਵਾਰ ਸਤਿਗੁਰ ਸੱਚ ਸਾਖੀਏ। ਸੁੱਖ ਸਹੂਲਤਾਂ ਵਾਸਤੇ, ਤੰਦਰੁਸਤੀ ਵਾਸਤੇ ਆਪਾਂ ਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੀ ਆ, ਕਰਦੇ ਆ, ਤੇ ਗੁਰੂ ਸੁਣ ਕੇ ਆਪਣੇ ਕਾਰਜ ਸਵਾਰਦਾ ਵੀ ਹੈ। ਬਿਨ ਮੰਗਿਆਂ ਵੀ ਸਭ ਕੁਛ ਦੇਈ ਜਾਂਦਾ, ਬਿਨ ਬੋਲਿਆਂ ਵੀ ਸਭ ਜਾਣਦਾ ਹੈ। ਪਰ ਆਹ ਕੰਮ ਤਾਂ ਤੈਨੂੰ ਜੀਵ ਆਤਮਾ ਵਾਸਤੇ ਤਾਂ ਤੈਨੂੰ ਕਰਨਾ ਪੈਣਾ ਭਾਈ, ਪ੍ਰਭੂ ਪਰਮਾਤਮਾ ਦਾ ਨਾਮ ਜਪਣਾ ਪੈਣਾ। ਨਾਮ ਜਪਾਂਗੇ ਤਾਂ ਲੋਕ ਸੁਖੀਏ ਪਰਲੋਕ ਸੁਹੇਲੇ।